ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੋਹਲ ਵਿਖੇ ਪਹੁੰਚੇ ਹੋਏ ਹਾਂ। ਸਭ ਤੋਂ ਜਿਹੜਾ ਵੱਡਾ ਫਾਰਮ ਆਪਾਂ ਕਹਿ ਸਕਦੇ ਹਾਂ ਤੇ ਇਸ ਫਾਰਮ ਦੇ ਵਿੱਚ ਲਗਭਗ ਇੱਕ ਦਿਨ ਦਾ ਚੌਵੀ ਸੌ ਲੀਟਰ ਜਿਹੜਾ ਉਹ ਦੁੱਧ ਚੋਇਆ ਜਾਂਦਾ ਹੈ, ਜੋ ਕਿ ਜਿਸ ਦੀ ਕੀਮਤ ਦੀ ਗੱਲ ਕਰੀਏ ਤੇ ਲਗਭਗ ਇੱਕ ਲੱਖ ਰੁਪਈਆ ਜਿਹੜੀ ਉਹਦੀ ਕੀਮਤ ਬਣਦੀ ਆ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਤੇ ਕੁਝ ਸਾਡੇ ਕਿਸਾਨ ਭਰਾ ਕਹਿ ਦਿੰਦੇ ਆ ਕਿ ਜਿਹੜੇ ਆ ਉਹ ਇਹਦੇ ਵਿੱਚ ਕੋਈ ਬਚਤ ਜਿਹੜੀ ਦੁੱਧ ਦੀ ਨਹੀਂ ਹੈਗੀ, ਪਰ ਤੁਸੀਂ ਜਿਹੜੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਤੁਸੀਂ ਵਾਕਈ ਹੀ ਹੈਰਾਨ ਹੋ ਜਾਓਗੇ। ਅਤੇ ਇਸ ਡੇਅਰੀ ਫਾਰਮ ਦੇ ਮਾਲਕ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਇੰਨਾ ਵੱਡਾ ਜਿਹੜਾ ਉਹ ਧੰਦਾ ਸ਼ੁਰੂ ਕੀਤਾ, ਕਿੰਨੇ ਇੱਥੇ ਜਿਹੜੇ ਉਹ ਵਰਕਰ ਕੰਮ ਕਰਦੇ ਆ ਤੇ ਕਦੋਂ ਦਾ ਜਿਹੜਾ ਉਹਨਾਂ ਇਹ ਧੰਦਾ ਸ਼ੁਰੂ ਕੀਤਾ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਡੇਅਰੀ ਫਾਰਮ ਦੇ ਲਗਭਗ ਵੱਡੇ ਵੱਡੇ ਜਿਹੜੇ ਆ ਉਹ ਮਾਣ ਸਨਮਾਨ ਅਤੇ ਅਵਾਰਡ ਇਸ ਡੇਅਰੀ ਫਾਰਮ ਨੂੰ ਮਿਲੇ ਆ। ਸੋਹਲ ਪਿੰਡ ਦੇ ਵਿੱਚ ਇਹ ਜਿਹੜਾ ਡੇਅਰੀ ਫਾਰਮ ਆ ਤੇ ਸਾਡੇ ਨਾਲ ਉਹ ਭਰਾ ਮੌਜੂਦ ਆ। ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਅਤੇ ਪਿੰਡ ਦੱਸ ਦਿੱਤਾ ਜਾਵੇ।
ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ।
ਹੂੰ ਹੂੰ ਤੇ ਆਪਣਾ ਜਿਹੜਾ ਡੇਅਰੀ ਫਾਰਮ ਹੈ ਇਹਦਾ ਕੀ ਨਾਂ ਆ?
ਡੇਅਰੀ ਫਾਰਮ ਦਾ ਸੋਹਲ ਡੇਅਰੀ ਫਾਰਮ ਦੇ ਨਾਂ ਤੇ ਚੱਲਦਾ ਆਪਣਾ।
ਠੀਕ ਹੈ ਜੀ। ਤੇ ਕਿੰਨਾ ਚਿਰ ਹੋ ਗਿਆ ਜਿਹੜਾ ਆਪਾਂ ਇਸ ਧੰਦੇ ਨਾਲ ਜੁੜੇ ਆ?
ਆਪਾਂ ਦੋ ਹਜ਼ਾਰ ਅੱਠ ਤੋਂ ਸ਼ੁਰੂ ਕੀਤਾ ਡੇਅਰੀ ਫਾਰਮ ਦਾ ਕੰਮ।
ਹੂੰ ਤੇ ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿ ਮਤਲਬ ਜਿਹੜੀ ਇੱਕ ਦਿਨ ਦੇ ਵਿੱਚ ਇੱਥੇ ਕਿੰਨਾ ਦੁੱਧ ਤੁਸੀਂ ਜਿਹੜਾ ਵੱਧ ਤੋਂ ਵੱਧ ਚਵਾਈ ਕਰਦੇ ਹੋ?
ਇੱਕ ਦਿਨ ਦਾ ਜਦੋਂ ਪੀਕ ਲੈਵਲ ਤੇ ਸਾਰੀਆਂ ਗਾਵਾਂ ਸੂ ਪੈਂਦੀਆਂ, ਉਦੋਂ ਚੌਵੀ ਸੌ ਤੋਂ ਪੱਚੀ ਸੌ ਲੀਟਰ ਦੁੱਧ ਹੁੰਦਾ ਆਪਣਾ ਡੇਲੀ ਦਾ।
ਹੂੰ ਹੂੰ ਡੇਲੀ ਦਾ। ਤੇ ਇਹਦੀ ਕੀਮਤ ਜੇ ਆਪਾਂ ਬਤਾਲੀ ਤਰਤਾਲੀ ਦੇ ਹਿਸਾਬ ਦੇ ਨਾਲ ਲਾਈਏ ਤੇ ਇੱਕ ਲੱਖ ਰੁਪਈਏ ਤੋਂ ਜਿਹੜੀ ਉਹ ਲਗਭਗ ਵੱਧ ਬਣਦੀ ਆ।
ਹਾਂਜੀ ਹਾਂਜੀ।
ਹੂੰ ਤੇ ਜਿਹੜੇ ਆਪਾਂ ਇੱਥੇ ਮਤਲਬ ਗਾਵਾਂ ਰੱਖੀਆਂ, ਇਹਨਾਂ ਲਈ ਇੱਕ ਸਪੈਸ਼ਲ ਮਾਹੌਲ ਤਿਆਰ ਕੀਤਾ ਕਿ ਜਾਂ ਜਿਹੜੀਆਂ ਆਪਣੀ ਇਹ ਫਾਰਮ ਦੀ ਕਿਤੇ ਵੀ ਕੋਈ ਗਾਂ ਰੱਖ ਸਕਦਾ, ਸਾਂਭ ਸਕਦਾ ਕਿ ਨਹੀਂ?
ਨਹੀਂ, ਇਹਦੇ ਵਿੱਚ ਆਪਾਂ ਗਾਵਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ, ਜਿੱਦਾਂ ਕਿਊਬੀਕਲ ਲੱਗੇ ਆ ਗਾਵਾਂ ਦੇ ਆਰਾਮ ਕਰਨ ਵਾਸਤੇ, ਬੈਠਣ ਵਾਸਤੇ, ਗੋਹੇ ਵਾਸਤੇ ਸਕ੍ਰੇਪਰ ਲੱਗੇ ਆ, ਚਵਾਈ ਵਾਸਤੇ ਪਾਰਲਰ ਲੱਗਾ ਵਾ ਇਹਨਾਂ ਦੇ।
ਹੂੰ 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 ਹੂੰ
ਉਹ ਚਵਾਈ ਹੋ ਕੇ ਦੁੱਧ ਐਟੋਮੈਟਿਕ ਹੀ ਸਾਰਾ ਗਾੜੀ ਤੁਰਿਆ ਜਾਂਦਾ ਪੈਕੋ 'ਚ ਤੇ ਉੱਥੇ ਠੰਡਾ ਹੋ ਕੇ ਉਹਨੂੰ ਹੱਥ ਦਾ ਅਟੈਚ ਵੀ ਨਹੀਂ ਹੁੰਦਾ।
ਹੂੰ ਹੂੰ ਠੀਕ ਆ।
ਹਾਂਜੀ ਹਾਂਜੀ।
ਤੇ ਮੈਂ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਵੀ ਇੱਕ ਸਪੈਸ਼ਲ ਵਰਦੀ ਬਣਾਈ ਹੈ ਤੇ ਇੱਥੇ ਹਰੇਕ ਬੰਦੇ ਨੂੰ ਤੁਸੀਂ ਐਂਟਰੀ ਨਹੀਂ ਦਿੰਦੇ।
ਹਾਂਜੀ ਹਾਂਜੀ।
ਹੂੰ ਇਹਦੇ ਨਾਲ ਠੀਕ ਹੈ ਜੀ।
ਐਂਟਰੀ ਨਹੀਂ ਵਿੱਚ ਦਿੰਦੇ ਆਉਣ ਦੀ, ਬਾਹਰ ਵਾਲਾ ਬੰਦਾ ਜਿਹੜਾ।
ਹਾਂ, ਤੇ ਜਿਸ ਤਰ੍ਹਾਂ ਇੰਨਾ ਵੱਡਾ ਫਾਰਮ ਹੈ ਤੇ ਕਿੰਨੇ ਪਰਿਵਾਰ ਦੇ ਮੈਂਬਰ ਸਾਂਭਦੇ ਹੋ?
ਹਾਂਜੀ ਹਾਂਜੀ।
ਦੋ ਸਾਡੇ ਨਾਲ ਲੇਬਰ ਦੇ ਬੰਦੇ ਆ ਤੇ ਦੋ ਅਸੀਂ ਭਰਾ ਵਾਂ।
ਹੂੰ ਹੂੰ ਯਾਨੀ ਕਿ ਚਾਰ ਜਿਹੜੇ ਪੂਰਾ ਮੈਨੇਜ ਕਰ ਲੈਂਦੇ ਹੋ ਫਾਰਮ ਨੂੰ।
ਹਾਂਜੀ, ਚਾਰ। ਹਾਂ ਹਾਂਜੀ ਹਾਂਜੀ, ਛੋਟੇ ਜਿਹੜੇ ਬੱਚੇ ਆ ਉਹ ਵੀ ਨਾਲ, ਜਿੱਦਾਂ ਵੱਛੀਆਂ ਨੂੰ ਦੁੱਧ ਪਿਆਉਣਾ,
ਹੂੰ ਹੂੰ
ਉਹ ਸਾਰਾ ਨਾਲ ਕਰਦੇ ਆ।
ਹੂੰ ਹੂੰ
ਹਾਂਜੀ ਹਾਂਜੀ।
ਤੇ ਜੇ ਗੱਲ ਕੀਤੀ ਜਾਵੇ, ਅੱਜ ਕੱਲ ਜਿਹੜੇ ਕਿਸਾਨ ਭਰਾ ਸਾਡੇ ਕੁਝ ਕਹਿ ਦਿੰਦੇ ਆ ਕਿ ਦੁੱਧ ਦੇ ਵਿੱਚੋਂ ਬਚਤ ਨਹੀਂ ਗੀ, ਤੁਹਾਨੂੰ ਕੀ ਲੱਗਦਾ?
ਨਹੀਂ, ਬਚਤ ਤਾਂ ਹੈਗੀ ਆ ਇਹਦੇ ਵਿੱਚ, ਦੂਜਾ ਮੁਸ਼ਕਲਾਂ ਵੀ ਬਹੁਤ ਆ, ਪਰ ਵਧੀਆ ਲਾਹੇਵੰਦ ਧੰਦਾ ਵਾ।
ਹੂੰ ਹੂੰ ਤੇ ਸਰਕਾਰ ਵੀ ਕੋਈ ਇਹਦੇ ਵਿੱਚ ਕਰਦੀ ਹੈ ਸਹਾਇਤਾ ਤੁਹਾਡੀ?
ਹਾਂਜੀ। ਨਹੀਂ, ਸਰਕਾਰ ਤਾਂ ਨਹੀਂ ਕੋਈ ਸਹਾਇਤਾ ਕਰਨ ਲਈ।
ਹੂੰ ਮਤਲਬ ਜੇ ਗੱਲ ਕੀਤੀ ਜਾਵੇ ਖਰਚੇ ਵੀ ਕਾਫੀ ਆ ਜਾਂਦੇ ਆ, ਤੇ ਇਹਦੀ ਫੀਡ ਜਿਹੜੀ ਉਹ ਕਿੱਥੋਂ ਲੈਂਦੇ ਹੋ?
ਫੀਡ ਅਸੀਂ ਆਪਣੇ ਪੀਡੀਐਸ ਦੇ ਫਾਰਮੂਲੇ ਨਾਲ ਰਈਏ ਤੋਂ ਤਿਆਰ ਕਰਾਉਨੇ ਆ, ਆਪਣੀ ਕੰਪਨੀ ਦੀ ਨਹੀਂ ਕਿਸੇ ਦੀ ਵਰਤਦੇ।
ਹੂੰ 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 ਤੇ ਮੈਂ ਦੇਖਣ ਦਿਆ ਜਿਹੜਾ ਚਾਰ ਦੇ ਵੀ ਬੜੇ ਤਕੜੇ ਇੱਥੇ ਅੰਬਾਰ ਲੱਗੇ ਆ, ਕਿੰਨੇ ਕਿੱਲਿਆਂ ਦੇ ਵਿੱਚ ਚਾਰ ਪਾਉਣੇ ਆ?
ਹਾਂਜੀ ਹਾਂਜੀ। ਚਾਰ ਆਪਣਾ ਪੈਂਹਠ ਤੋਂ ਸੱਤਰ ਕਿੱਲੇ ਆਦਾ ਪੈਂਦਾ ਸਾਲ ਦਾ, ਪੂਰਾ ਸਾਲ ਚਾਰ ਹੀ ਚੱਲਦਾ।
ਹੂੰ ਹੂੰ
ਹਾਂਜੀ
ਤੇ ਜਿਹੜੇ ਮਾਨ ਸਨਮਾਨ ਆ ਤੁਹਾਨੂੰ ਸਰਕਾਰ ਵੱਲੋਂ, ਉਹ ਵੀ ਕਾਫੀ ਮਿਲੇ ਹੋਏ ਆ।
ਹਾਂਜੀ। ਆਪਾਂ ਨੂੰ ਪੀਡੀਐਫ ਦਾ ਬੈਸਟ ਡੇਅਰੀ ਅਵਾਰਡ ਮਿਲਿਆ।
ਹੂੰ ਹੂੰ
ਐਰਕੀ ਗੜਵਾਸੂ ਯੂਨੀਵਰਸਿਟੀ ਨੇ ਆਪਾਂ ਨੂੰ ਮੁੱਖ ਮੰਤਰੀ ਅਵਾਰਡ ਨਾਲ ਸਨਮਾਨਿਤ ਕੀਤਾ।
ਹੂੰ
ਇੱਕ ਪਹਿਲਾਂ ਨੈਸਲੇ ਨੇ ਵੀ ਆਪਾਂ ਨੂੰ ਅਵਾਰਡ ਦਿੱਤਾ ਦੁੱਧ ਦੀ ਵਧੀਆ ਕੁਆਲਿਟੀ ਦੇ ਨਾਂ ਤੇ।
ਹੂੰ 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 ਹੂੰ
ਹਾਂਜੀ।
ਤੇ ਇਸ ਤੋਂ ਇਲਾਵਾ ਵੀ ਕੁਝ ਕਹਿਣਾ ਚਾਹੁੰਦੇ ਹੋ ਕਿਸਾਨ ਭਰਾਵਾਂ ਨੂੰ?
ਇਸ ਤੋਂ ਇਲਾਵਾ ਲਾਹੇਵੰਦ ਧੰਦਾ ਵਾ, ਵਧੀਆ ਵਾ ਡੇਅਰੀ ਫਾਰਮ ਦਾ, ਜਿਹੜਾ ਮਿਹਨਤ ਕਰਦਾ ਵਾ ਇਹਦੇ ਵਿੱਚ ਪ੍ਰੋਫਿਟ ਹੈਗਾ ਵਾ,
ਹੂੰ ਹੂੰ ਹੂੰ
ਬਾਕੀ ਧੰਦਿਆਂ ਨਾਲੋਂ ਬਹੁਤ ਵਧੀਆ ਵਾ।
ਬਹੁਤ ਵਧੀਆ।
ਹਾਂਜੀ।
ਜੇ ਗੱਲ ਕੀਤੀ ਜਾਵੇ ਕਿ ਇਹ ਜਿਹੜੀ ਆ ਮਾਰਕੀਟਿੰਗ ਦੁੱਧ ਦੀ, ਉਹ ਕਿਸ ਤਰ੍ਹਾਂ ਫਿਰ ਮੈਨੇਜ ਕਰਦੇ ਹੋ?
ਮਾਰਕੀਟਿੰਗ ਇਹਦਾ ਆਪਣਾ ਨੈਸਲੇ ਨੂੰ ਜਾਂਦਾ ਦੁੱਧ ਸਾਰਾ।
ਸਿੱਧਾ ਹੀ?
ਹਾਂਜੀ ਹਾਂਜੀ।
ਠੀਕ ਹੈ ਜੀ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਜਿਹੜੀਆਂ ਉਹ ਤਸਵੀਰਾਂ ਇਸ ਫਾਰਮ ਦੀਆਂ ਦਿਖਾ ਦਿੱਤੀਆਂ ਜਾਣ। ਤੇ ਇਹਦੇ ਵਿੱਚ ਦੱਸ ਸਕਦੇ ਸਾਨੂੰ ਕਿ ਕਿਸ ਤਰ੍ਹਾਂ ਦੀਆਂ ਜਿਹੜੇ ਮਤਲਬ ਨਸਲ ਤੁਹਾਡੇ ਕੋਲ ਜਿਹੜੀ ਗਾਵਾਂ ਦੀ ਉਹ ਕਿੱਦਾਂ ਦੀ ਹੈ?
ਨਸਲ ਆਪਣੇ ਤੋਂ ਐਚ ਐਫ ਹੀ ਆ ਸਾਰੀ।
ਹੂੰ
ਹਾਂਜੀ। ਆਪਾਂ ਦੋ ਹਜ਼ਾਰ ਗਿਆਰਾਂ ਤੋਂ ਪੀਡੀਐਫ ਜਿਹੜਾ ਇੰਪੋਰਟ ਕਰਾ ਰਹੀ ਸੀਮਨ, ਉਹ ਵਰਤ ਰਹੇ ਆ ਸਾਰਾ ਹੀ ਇੰਪੋਰਟਡ ਸੀਮਨ।
ਹੂੰ ਹੂੰ ਠੀਕ ਹੈ।
ਹਾਂਜੀ ਹਾਂਜੀ।
ਸੋ ਅ, ਤੁਸੀਂ ਅ, ਸਾਡੇ ਨਾਲ ਅ, ਮੌਜੂਦ ਸੀ ਡੇਅਰੀ ਫਾਰਮ ਦੇ ਮਾਲਕ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਅ, ਬਹੁਤ ਵਧੀਆ ਜਿਹੜੀ ਉਹ ਜਾਣਕਾਰੀ ਦਿੱਤੀ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਵੀ ਜਿਹੜਾ ਉਹ ਡੇਅਰੀ ਫਾਰਮ ਦਾ ਧੰਦਾ ਜਿਹੜਾ ਉਹ ਕਰ ਸਕਦੇ ਹੋ। ਬੇਸ਼ੱਕ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦੀ ਆ ਤੇ ਮਿਹਨਤ ਦੇ ਨਾਲ ਹੀ ਸਭ ਕੁਝ ਮਿਲਦਾ। ਤੇ ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
Thank you.